ਦੂਜੀ ਗੱਲ ਟੀਚਰਾਂ ਦੀ ਗੱਲ, ਜੇ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਨਾ ਹੋਵੇ, ਤੁਹਾਡੀ ਜੁੱਤੀ ਮੇਰਾ ਸਿਰ।
ਪਿੰਡ ਵਾਲਿਆਂ ਨੇ ਦੋ ਟੀਚਰ ਰੱਖੇ ਹੋਏ ਆ ਪਿੰਡ ਵਾਲਿਆਂ ਨੇ।
ਮੈਂ ਕਹਿੰਦਾ ਜੀ ਮੇਰੇ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਨਾ ਹੋਵੇ, ਤੁਹਾਡੀ ਜੁੱਤੀ ਮਾਤਾ ਮੇਰਾ ਸਿਰ। ਦੂਜੀ ਗੱਲ ਟੀਚਰਾਂ ਦੀ ਗੱਲ, ਜੇ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਨਾ ਹੋਵੇ, ਤੁਹਾਡੀ ਜੁੱਤੀ ਮੇਰਾ ਸਿਰ।
ਪਿੰਡ ਵਾਲਿਆਂ ਨੇ ਦੋ ਟੀਚਰ ਰੱਖੇ ਹੋਏ ਆ ਪਿੰਡ ਵਾਲਿਆਂ ਨੇ।
ਮੈਂ ਕਹਿੰਦਾ ਜੀ ਮੇਰੇ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਨਾ ਹੋਵੇ, ਤੁਹਾਡੀ ਜੁੱਤੀ ਮਾਤਾ ਮੇਰਾ ਸਿਰ। ਮੈਨੂੰ ਪਤਾ ਨਹੀਂ ਜੀ ਉੱਥੇ ਦਾ, ਮੈਂ ਇਹ ਕਿਹਾ ਵੀ ਮੈਨੂੰ ਪਤਾ, ਮੈਂ ਪਤਾ ਕਰ ਲੂੰਗਾ। ਮੈਂ ਨਾਲੇ ਇਹ ਕਿਹਾ ਵੀ ਮੈਂ ਪਤਾ ਕਰ ਲੂੰਗਾ।
ਸੀਐਮ ਦਾ ਤਾਂ ਹਲਕਾ ਸਾਰੇ ਹੀ ਹੁੰਦਾ।
ਤੇ ਮੈਂ ਸੀਐਮ ਨਹੀਂ ਨਾ ਹੈਗਾ ਮਾਤਾ ਜੀ, ਮੈਂ ਤਾਂ ਵਿਧਾਇਕ ਹਾਂ ਜੀ।
ਅਸੀਂ ਤਾਂ ਸੀਐਮ ਦੇ
ਐਮਐਲਏ ਐਮਐਲਏ ਸਰਕਾਰ ਦਾ ਅੰਗ ਹੁੰਦਾ
ਨਹੀਂ ਨਹੀਂ, ਮੈਂ ਤਾਂ ਵਿਧਾਇਕ ਹਾਂ ਜੀ, ਤੁਹਾਡਾ ਵਾਂ।
ਅਸਲ ਦੇ ਵਿੱਚ ਅਸਲ ਦੇ ਵਿੱਚ ਤਾਂ ਇਹ ਹੈ, ਅਸੀਂ ਤਾਂ ਇਸ ਗੱਲ ਦਾ ਜਵਾਬ ਦੇਣਾ
ਸਮੂਹ ਸਰਕਾਰ ਦਾ ਅੰਗ ਹੁੰਦਾ ਐਮਐਲਏ।
ਨਹੀਂ ਨਹੀਂ ਨਹੀਂ, ਤੁਸੀਂ ਕਿਤਾਬ ਚੱਕ ਲਓ।
ਚਾਹੁੰਦੇ ਹਾਂ ਕਿ ਉੱਥੇ
ਜਿਹੜਾ ਇੱਕ ਵਿਧਾਇਕ ਆ, ਉਹਦੀ ਆਪਦੇ ਹਲਕੇ ਪ੍ਰਤੀ ਜ਼ਿੰਮੇਵਾਰੀ ਹੁੰਦੀ ਆ, ਨਾ ਕਿ ਪੂਰੇ ਪੰਜਾਬ ਪ੍ਰਤੀ।
ਇਹ ਸਕੂਲ ਦਾ ਤੁਸੀਂ ਇੱਥੇ ਮੂਰਤ ਸਕੂਲ ਚ ਲੈਕਚਰਰ ਹੈਗਾ ਕੋਈ?
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਤੀਹ ਬੱਚਿਆਂ ਪਿੱਛੇ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਆ।
ਹੈਗਾ ਲੈਕਚਰਰ ਕੋਈ?
ਮੇਰੀ ਗੱਲ ਇਹ ਗੱਲ ਕਰਦੇ ਆ, ਮੈਂ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਤੁਸੀਂ ਚੱਕੇ ਹੋਈ ਗੱਲ ਕਰਦੇ ਹੋ ਆ, ਪ੍ਰਾਈਵੇਟ ਸਿਆੜ ਵਾਲੇ ਸਕੂਲਾਂ ਦੀ ਜਿਹੜੇ ਗੱਲ ਹੈਗੀ ਆ, ਦੇਖੋ ਉਹਨਾਂ ਸਕੂਲਾਂ ਦੇ ਪਿੱਛੇ ਲਾ ਕੇ ਸਰਕਾਰੀ ਸਕੂਲਾਂ ਦਾ ਵਿਰੋਧ ਨਾ ਕਰੋ। ਮੈਂ ਤੁਹਾਡੀ ਬੇਨਤੀ ਕਰਦਾ। ਅੱਜ ਪ੍ਰਾਈਵੇਟ ਸਕੂਲਾਂ ਦੇ ਬੰਦੇ ਆਏ ਹੋਏ ਨੇ, ਪ੍ਰਾਈਵੇਟ ਸਕੂਲਾਂ ਦੇ ਬੰਦੇ ਆਏ ਹੋਏ ਨੇ, ਆਹ ਗੋਮੀ ਦਾ ਬੰਦੇ ਆਏ ਹੋਏ ਨੇ, ਮੈਂ ਦਿਖਾ ਦਿੰਦਾ, ਆਹ ਦਿਖਾ ਦਿੰਦਾ ਉਹਨਾਂ ਦੇ ਸਕੂਲਾਂ ਦੇ ਨਾਮ। ਮੈਂ ਤੁਹਾਨੂੰ ਦੱਸ ਦਿੰਦਾ ਬੇਨਤੀ, ਸਕੂਲਾਂ ਦੇ ਸਰਕਾਰੀ ਸਕੂਲਾਂ ਨੂੰ ਬੰਦ ਕਰਾਉਣ ਦੇ ਲਈ ਤੁਸੀਂ ਨਾ ਕਰੋ, ਪ੍ਰਾਈਵੇਟ ਸਕੂਲਾਂ ਦੀ ਤੁਸੀਂ ਮਦਦ ਨਾ ਕਰੋ। ਦੂਜੀ ਗੱਲ ਟੀਚਰਾਂ ਦੀ ਗੱਲ, ਜੇ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਨਾ ਹੋਵੇ, ਤੁਹਾਡੀ ਜੁੱਤੀ ਮੇਰਾ ਸਿਰ।
ਪਿੰਡ ਵਾਲਿਆਂ ਨੇ ਦੋ ਟੀਚਰ ਰੱਖੇ ਹੋਏ ਆ ਪਿੰਡ ਵਾਲਿਆਂ ਨੇ।
ਮੈਂ ਕਹਿੰਦਾ ਜੀ ਮੇਰੇ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਨਾ ਹੋਵੇ, ਤੁਹਾਡੀ ਜੁੱਤੀ ਮਾਤਾ ਮੇਰਾ ਸਿਰ। ਮੇਰੀ ਗੱਲ ਸੁਣੋ, ਜਦੋਂ ਮੈਂ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਮਾਤਾ ਸੁਣੋ, ਮੇਰੀ ਇੱਕ ਬੇਨਤੀ ਸੁਣੋ। ਜਦੋਂ ਮੈਂ ਐਮਐਲਏ ਬਣਿਆ, ਆਪਣੇ ਹਲਕੇ ਦੇ ਵਿੱਚ ਸਤਾਰਾਂ ਸਕੂਲ ਇਹੋ ਜਿਹੇ ਸੀ ਜਿੱਥੇ ਨੋ ਟੀਚਰ ਸਕੂਲ ਸੀ, ਸਤਾਰਾਂ ਸਕੂਲ। ਅੱਜ ਇੱਕ ਵੀ ਸਕੂਲ ਦਿਖਾ ਦਿਓ ਜਿੱਥੇ ਨੋ ਟੀਚਰ ਸਕੂਲ ਹੋਵੇ।
ਅਸੀਂ ਵੀ ਰਿਟਾਇਰਡ
ਇੱਕ ਵੀ ਸਕੂਲ ਦਿਖਾ ਦਿਓ ਜਿੱਥੇ no teacher no teacher school ਹੋਵੇ, ਨੋ ਟੀਚਰ ਹੋਵੇ।
ਕਿੰਨਾ ਚਿਰ ਹੋ ਗਿਆ ਪ੍ਰਿੰਸੀਪਲ ਤੋਂ ਬਿਨਾਂ? ਕੋਈ ਲੈਕਚਰਰ ਹੈਗਾ ਉੱਥੇ? ਕੋਈ ਲੈਕਚਰਰ ਨਹੀਂ ਹੈਗਾ।
ਬਿਲਕੁਲ ਹੈਗਾ ਜੀ। ਆਹ ਰਾਣਾ ਸਾਹਿਬ ਕਾਲਜ ਆ ਕੇ ਦੇਖੋ, ਇੱਕ ਵੀ ਪ੍ਰੋਫੈਸਰ ਨਹੀਂ ਸੀ। ਅੱਜ ਉੱਥੇ ਇੱਕ ਵੀ ਵੈਕੈਂਸੀ ਖਾਲੀ ਨਹੀਂ ਹੈ। ਅਸੀਂ ਸਕੂਲਾਂ ਲਈ ਲੱਗੇ ਹੋਏ ਆ, ਕਰ ਰਹੇ ਆ ਕੰਮ। ਅਸੀਂ ਪ੍ਰਾਈਵੇਟਾਂ ਦੀ ਤੁਸੀਂ ਮਦਦ ਨਾ ਕਰੋ, ਪ੍ਰਾਈਵੇਟਾਂ ਦੀ ਮਦਦ ਨਾ ਕਰੋ, ਪ੍ਰਾਈਵੇਟ ਸਕੂਲਾਂ ਦੀ ਮਦਦ ਨਾ ਕਰੋ ਤੁਸੀਂ।
ਦੀ ਗੱਲ ਨਹੀਂ ਕਰਦੇ, ਦੀ ਗੱਲ ਕਰਦੇ ਹਾਂ।
ਸਾਹਿਬ, ਤੁਸੀਂ ਮੰਨਦੇ ਹੋ ਵੀ ਤੁਹਾਡਾ ਹਲਕਾ ਪੈਲ ਹੈ? ਤੁਸੀਂ ਮੰਨਦੇ ਹੋ?
ਹੈਗਾ ਜੀ।
ਸਾਨੂੰ ਢਮੋਟ ਦਾਣਾ ਮੰਡੀ ਦੇ ਵਿੱਚ ਘੇਰਿਆ ਗਿਆ। ਢਮੋਟ ਦਾਣਾ ਮੰਡੀ ਕਿਹੜੇ ਹਲਕੇ 'ਚ ਪੈਂਦੀ ਆ? ਤੁਹਾਡੇ 'ਚ ਪੈਂਦੀ ਆ, ਚੰਡੀਗੜ੍ਹ ਨੂੰ ਜਾਂਦੇ ਸਮੇਂ।
ਮੈਨੂੰ ਦੇਖੋ, ਮੇਰੇ ਕੋਲ ਜਿਹੜੇ ਜਿਹੜੇ ਕਿਸਾਨ ਸਤਿਕਾਰਯੋਗ ਨੇ ਮੈਨੂੰ ਗੱਲ ਕੀਤੀ, ਮੈਂ ਉਹਨਾਂ ਨੂੰ ਨਾਲ ਘਰ ਜਾ ਕੇ ਛਡਾ ਕੇ ਵੀ ਆਇਆ, ਲੈ ਕੇ ਵੀ ਆਇਆ, ਮੈਂ ਆਪ ਕਰਕੇ ਆਇਆ।
ਤੁਸੀਂ ਦੂਜੀ
ਜਿਹੜੇ ਜਿਹੜੇ ਕਿਸਾਨ ਵੀਰ ਨੇ ਮੇਰੇ ਨਾਲ ਪਹੁੰਚ ਕੀਤੀ। ਦੂਜੀ ਗੱਲ ਟੀਚਰਾਂ ਦੀ ਗੱਲ, ਜੇ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਨਾ ਹੋਵੇ, ਤੁਹਾਡੀ ਜੁੱਤੀ ਮੇਰਾ ਸਿਰ।
ਪਿੰਡ ਵਾਲਿਆਂ ਨੇ ਦੋ ਟੀਚਰ ਰੱਖੇ ਹੋਏ ਆ ਪਿੰਡ ਵਾਲਿਆਂ ਨੇ।
ਮੈਂ ਕਹਿੰਦਾ ਜੀ ਮੇਰੇ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਨਾ ਹੋਵੇ, ਤੁਹਾਡੀ ਜੁੱਤੀ ਮਾਤਾ ਮੇਰਾ ਸਿਰ। ਦੂਜੀ ਗੱਲ ਟੀਚਰਾਂ ਦੀ ਗੱਲ, ਜੇ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਨਾ ਹੋਵੇ, ਤੁਹਾਡੀ ਜੁੱਤੀ ਮੇਰਾ ਸਿਰ।
ਪਿੰਡ ਵਾਲਿਆਂ ਨੇ ਦੋ ਟੀਚਰ ਰੱਖੇ ਹੋਏ ਆ ਪਿੰਡ ਵਾਲਿਆਂ ਨੇ।
ਮੈਂ ਕਹਿੰਦਾ ਜੀ ਮੇਰੇ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਨਾ ਹੋਵੇ, ਤੁਹਾਡੀ ਜੁੱਤੀ ਮਾਤਾ ਮੇਰਾ ਸਿਰ। ਮੈਨੂੰ ਪਤਾ ਨਹੀਂ ਜੀ ਉੱਥੇ ਦਾ, ਮੈਂ ਇਹ ਕਿਹਾ ਵੀ ਮੈਨੂੰ ਪਤਾ, ਮੈਂ ਪਤਾ ਕਰ ਲੂੰਗਾ। ਮੈਂ ਨਾਲੇ ਇਹ ਕਿਹਾ ਵੀ ਮੈਂ ਪਤਾ ਕਰ ਲੂੰਗਾ।
ਸੀਐਮ ਦਾ ਤਾਂ ਹਲਕਾ ਸਾਰੇ ਹੀ ਹੁੰਦਾ।
ਤੇ ਮੈਂ ਸੀਐਮ ਨਹੀਂ ਨਾ ਹੈਗਾ ਮਾਤਾ ਜੀ, ਮੈਂ ਤਾਂ ਵਿਧਾਇਕ ਹਾਂ ਜੀ।
ਅਸੀਂ ਤਾਂ ਸੀਐਮ ਦੇ
ਐਮਐਲਏ ਐਮਐਲਏ ਸਰਕਾਰ ਦਾ ਅੰਗ ਹੁੰਦਾ,
ਨਹੀਂ ਨਹੀਂ, ਮੈਂ ਤਾਂ ਵਿਧਾਇਕ ਹਾਂ ਜੀ, ਤੁਹਾਡਾ ਵਾਂ।
ਅਸਲ ਦੇ ਵਿੱਚ ਅਸਲ ਦੇ ਵਿੱਚ ਤਾਂ ਇਹ ਹੈ,
ਸਰਕਾਰ ਦਾ ਅੰਗ
ਸੰਵਿਧਾਨ ਕਹਿੰਦਾ ਸਮੂਹਕ ਜ਼ਿੰਮੇਵਾਰੀ ਹੁੰਦੀ।
ਬਸ ਮੈਂ ਇਸ ਗੱਲ ਦਾ ਜਵਾਬ ਦੇਣਾ ਚਾਹੁੰਦੇ ਆ ਕਿ ਉੱਥੇ
ਨਹੀਂ ਨਹੀਂ ਨਹੀਂ, ਤੁਸੀਂ ਕ- ਕਿਤਾਬ ਚੱਕ ਲਓ। ਜਿਹੜਾ ਇੱਕ ਵਿਧਾਇਕ ਆ, ਉਹਦੀ ਆਪਦੇ ਹਲਕੇ ਪ੍ਰਤੀ ਜ਼ਿੰਮੇਵਾਰੀ ਹੁੰਦੀ ਆ, ਨਾ ਕਿ ਪੂਰੇ ਪੰਜਾਬ ਪ੍ਰਤੀ ਪ੍ਰਤੀ।
ਚਲੋ ਇਹ ਸਕੂਲ ਦਾ ਤੁਸੀਂ ਇੱਥੇ ਮੂਰਤ ਸਕੂਲ ਚ ਲੈਕਚਰਰ ਹੈਗਾ ਕੋਈ?
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਤੀਹ ਬੱਚਿਆਂ ਪਿੱਛੇ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਆ।
ਹੈਗਾ ਲੈਕਚਰਰ ਕੋਈ?
ਮੇਰੀ ਗੱਲ ਇਹ ਗੱਲ ਕਰਦੇ ਆ, ਮੈਂ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਤੁਸੀਂ ਚੱਕੇ ਹੋਈ ਗੱਲ ਕਰਦੇ ਹੋ ਆ, ਪ੍ਰਾਈਵੇਟ ਸਿਆੜ ਵਾਲੇ ਸਕੂਲਾਂ ਦੀ ਜਿਹੜੇ ਗੱਲ ਹੈਗੀ ਆ, ਦੇਖੋ, ਉਹਨਾਂ ਸਕੂਲਾਂ ਦੇ ਪਿੱਛੇ ਲਾ ਕੇ ਸਰਕਾਰੀ ਸਕੂਲਾਂ ਦਾ ਵਿਰੋਧ ਨਾ ਕਰੋ। ਮੈਂ ਤੁਹਾਡੀ ਬੇਨਤੀ ਕਰਦਾ। ਅੱਜ ਪ੍ਰਾਈਵੇਟ ਸਕੂਲਾਂ ਦੇ ਬੰਦੇ ਆਏ ਹੋਏ ਨੇ, ਪ੍ਰਾਈਵੇਟ ਸਕੂਲਾਂ ਦੇ ਬੰਦੇ ਆਏ ਹੋਏ ਨੇ, ਆਹ ਗੋਮੀ ਦਾ ਬੰਦੇ ਆਏ ਹੋਏ ਨੇ। ਮੈਂ ਦਿਖਾ ਦਿੰਦਾ, ਆਹ ਦਿਖਾ ਦਿੰਦਾ ਉਹਨਾਂ ਦੇ ਸਕੂਲਾਂ ਦੇ ਨਾਮ। ਮੈਂ ਤੁਹਾਨੂੰ ਦੱਸ ਦਿੰਦਾ ਬੇਨਤੀ, ਸਕੂਲਾਂ ਦੇ ਸਰਕਾਰੀ ਸਕੂਲਾਂ ਨੂੰ ਬੰਦ ਕਰਾਉਣ ਦੇ ਲਈ ਤੁਸੀਂ ਨਾ ਕਰੋ, ਪ੍ਰਾਈਵੇਟ ਸਕੂਲਾਂ ਦੀ ਤੁਸੀਂ ਮਦਦ ਨਾ ਕਰੋ। ਦੂਜੀ ਗੱਲ ਟੀਚਰਾਂ ਦੀ ਗੱਲ, ਜੇ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਨਾ ਹੋਵੇ, ਤੁਹਾਡੀ ਜੁੱਤੀ ਮੇਰਾ ਸਿਰ।
ਪਿੰਡ ਵਾਲਿਆਂ ਨੇ ਦੋ ਟੀਚਰ ਰੱਖੇ ਹੋਏ ਆ, ਪਿੰਡ ਵਾਲਿਆਂ ਨੇ।
ਮੈਂ ਕਹਿੰਦਾ ਜੀ ਤੀਹ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਨਾ ਹੋਵੇ, ਤੁਹਾਡੀ ਜੁੱਤੀ ਮਾਤਾ ਮੇਰਾ ਸਿਰ।
ਮੇਰੇ ਮੇਰੇ ਸਕੂਲ ਦੇ ਹੈਗਾ
ਮੇਰੀ ਗੱਲ ਸੁਣੋ, ਜਦੋਂ ਮੈਂ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਮਾਤਾ ਸੁਣੋ, ਮੇਰੀ ਇੱਕ ਬੇਨਤੀ ਸੁਣੋ। ਜਦੋਂ ਮੈਂ ਐਮਐਲਏ ਬਣਿਆ, ਆਪਣੇ ਹਲਕੇ ਦੇ ਵਿੱਚ ਸਤਾਰਾਂ ਸਕੂਲ ਇਹੋ ਜਿਹੇ ਸੀ ਜਿੱਥੇ ਨੋ ਟੀਚਰ ਸਕੂਲ ਸੀ, ਸਤਾਰਾਂ ਸਕੂਲ। ਅੱਜ ਇੱਕ ਵੀ ਸਕੂਲ ਦਿਖਾ ਦਿਓ ਜਿੱਥੇ ਨੋ ਟੀਚਰ ਸਕੂਲ ਹੋਵੇ।
ਅਸੀਂ ਵੀ ਰਿਟਾਇਰਡ।
ਇੱਕ ਵੀ ਸਕੂਲ ਦਿਖਾ ਦਿਓ ਜਿੱਥੇ no teacher no teacher school ਹੋਵੇ, ਨੋ ਟੀਚਰ ਹੋਵੇ।
principal ਤੋਂ ਕਿੰਨਾ ਚਿਰ ਹੋ ਗਿਆ? ਕਿੰਨਾ ਚਿਰ ਹੋ ਗਿਆ ਪ੍ਰਿੰਸੀਪਲ ਤੋਂ ਬਿਨਾਂ? ਕੋਈ ਲੈਕਚਰਰ ਹੈਗਾ ਉੱਥੇ? ਕੋਈ ਲੈਕਚਰਰ ਨਹੀਂ ਹੈਗਾ।
ਬਿਲਕੁਲ ਹੈਗਾ ਜੀ। ਆਹ ਹਜ਼ਾਰਾ ਸਾਹਿਬ ਕਾਲਜ ਆ ਕੇ ਦੇਖੋ, ਇੱਕ ਵੀ ਪ੍ਰੋਫੈਸਰ ਨਹੀਂ ਸੀ। ਅੱਜ ਉੱਥੇ ਇੱਕ ਵੀ ਵੈਕੈਂਸੀ ਖਾਲੀ ਨਹੀਂ ਹੈ।
ਅਸੀਂ ਲਾਲਾ ਸਾਹਿਬ ਕਾਲਜ ਦੀ ਗੱਲ ਨਹੀਂ ਕਰਦੇ, ਅਸੀਂ ਅਸੀਂ ਰਾਮ ਦੀ ਗੱਲ ਨਹੀਂ ਕਰਦੇ, ਅਸੀਂ ਦੀ ਗੱਲ ਕਰਦੇ ਹਾਂ।
ਅਸੀਂ ਸਕੂਲਾਂ ਲਈ ਲੱਗੇ ਹੋਏ ਆ, ਕਰ ਰਹੇ ਆ ਕੰਮ। ਅਸੀਂ ਪ੍ਰਾਈਵੇਟਾਂ ਦੀ ਤੁਸੀਂ ਮਦਦ ਨਾ ਕਰੋ, ਪ੍ਰਾਈਵੇਟਾਂ ਦੀ ਮਦਦ ਨਾ ਕਰੋ, ਪ੍ਰਾਈਵੇਟ ਸਕੂਲਾਂ ਦੀ ਮਦਦ ਨਾ ਕਰੋ ਤੁਸੀਂ।
ਸਾਹਿਬ, ਤੁਸੀਂ ਮੰਨਦੇ ਹੋ ਵੀ ਤੁਹਾਡਾ ਹਲਕਾ ਪੈਲ ਹੈ? ਤੁਸੀਂ ਮੰਨਦੇ ਹੋ?
ਹੈਗਾ ਜੀ।
ਸਾਨੂੰ ਧਮੋਟ ਦਾਣਾ ਮੰਡੀ ਦੇ ਵਿੱਚ ਘੇਰਿਆ ਗਿਆ। ਧਮੋਟ ਦਾਣਾ ਮੰਡੀ ਕਿਹੜੇ ਹਲਕੇ 'ਚ ਪੈਂਦੀ ਆ? ਤੁਹਾਡੇ 'ਚ ਪੈਂਦੀ ਆ, ਚੰਡੀਗੜ੍ਹ ਨੂੰ ਜਾਂਦੇ ਸਮੇਂ।
ਮੈਨੂੰ ਦੇਖੋ, ਮੇਰੇ ਕੋਲ ਜਿਹੜੇ ਜਿਹੜੇ ਕਿਸਾਨ ਸਤਿਕਾਰਯੋਗ ਨੇ ਮੈਨੂੰ ਗੱਲ ਕੀਤੀ, ਮੈਂ ਉਹਨਾਂ ਨੂੰ ਨਾਲ ਘਰ ਜਾ ਕੇ ਛਡਾ ਕੇ ਵੀ ਆਇਆ, ਲੈ ਕੇ ਵੀ ਆਇਆ, ਮੈਂ ਆਪ ਕਰਕੇ ਆਇਆ।
ਤੁਸੀਂ ਦੂਜੀ
ਜਿਹੜੇ ਜਿਹੜੇ ਕਿਸਾਨ ਵੀਰ ਨੇ ਮੇਰੇ ਨਾਲ ਪਹੁੰਚ ਕੀਤੀ।